ਕੱਲ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਬਾਰ੍ਹਵੀਂ ਦਾ ਅਤੇ ਅੱਠਵੀਂ ਕਲਾਸ ਦਾ ਨਤੀਜਾ ਐਲਾਨਿਆ ਗਿਆ ਹੈ, ਉਸ ਨਤੀਜੇ ਦੇ ਵਿੱਚ ਫਤਹਿਗੜ੍ਹ ਸਾਹਿਬ ਵਿੱਚ ਬਾਰ੍ਹਵੀਂ ਦੇ ਵਿੱਚ ਚਾਰ ਮੈਰਿਟ ਆਈਆਂ ਨੇ ਤੇ ਉਹਨਾਂ ਚਾਰਾਂ ਮੈਰਿਟਾਂ ਵਿੱਚੋਂ ਦੋ ਮੈਰਿਟਾਂ ਸਕੂਲ ਆਫ ਐਮੀਨੈਂਸ ਅਮਲੋਹ ਦੀਆਂ ਨੇ। ਇੱਥੋਂ ਦੇ ਬੱਚਿਆਂ ਨੇ ਬੜਾ ਵਧੀਆ ਪ੍ਰਦਰਸ਼ਨ ਕੀਤਾ ਹੈ ਤੇ ਇਸ ਤੋਂ ਇਲਾਵਾ ਅੱਠਵੀਂ ਦੀਆਂ ਜੋ ਮੈਰਿਟ ਆਈਆਂ ਨੇ, ਉਹਦੇ ਵਿੱਚ ਇੱਕ ਬੱਚਾ ਸਕੂਲ ਆਫ ਐਮੀਨੈਂਸ ਦਾ ਹੈ। ਇਹਨਾਂ ਬੱਚਿਆਂ ਨੇ ਜੋ ਪ੍ਰਦਰਸ਼ਨ ਕੀਤਾ ਹੈ, ਉਹ ਬਹੁਤ ਹੀ ਲਾਮਿਸਾਲ ਆ, ਜਿਸ ਦੇ ਨਾਲ ਅ, ਵਿੱਚ ਅੱਜ ਪ੍ਰਿੰਸੀਪਲ ਸਰ, ਸਮੂਹ ਸਟਾਫ ਵੱਲੋਂ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦੇ ਮਾਪਿਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਅੱਜ ਇੱਕ ਮਈ ਛੁੱਟੀ ਹੋਣ ਦੇ ਬਾਵਜੂਦ ਅੱਜ ਅਮਲੋਹ ਸਕੂਲ ਦੇ ਵਿੱਚ ਇਹ ਸਨਮਾਨ ਸਮਾਰੋਹ ਕੀਤਾ ਗਿਆ। ਇਸ ਤੋਂ ਇਲਾਵਾ ਸਕੂਲ ਦੇ ਬਹੁਤ ਹੀ ਬੱਚਿਆਂ ਨੇ ਚੰਗਾ ਪ੍ਰਦਰਸ਼ਨ ਕਰਦੇ ਹੋਏ ਇਹਦੇ ਵਿੱਚ ਫਸਟ ਡਿਵੀਜ਼ਨਾਂ ਪ੍ਰਾਪਤ ਕੀਤੀਆਂ ਨੇ ਤੇ ਮੈਂ ਇੱਥੇ ਜ਼ਿਕਰਯੋਗ ਆ ਦੱਸਣਾ ਚਾਹਾਂਗਾ ਕਿ ਇਹਨਾਂ ਵਿੱਚ ਮੈਰਿਟਾਂ ਵਿੱਚ ਮੰਨਤਪ੍ਰੀਤ ਕੌਰ ਨੇ ਚਾਰ ਸੌ ਸਤਾਸੀ ਅੰਕ ਲੈ ਕੇ ਕਮਰਸ ਗਰੁੱਪ ਵਿੱਚ ਮੈਰਿਟ ਵਿੱਚ ਆਏ ਆਏ ਨੇ ਤੇ ਮੈਹਕ, ਉਹਨਾਂ ਨੇ ਨਾਨ ਮੈਡੀਕਲ ਵਿੱਚ ਚਾਰ ਸੌ ਸਤਾਸੀ ਨੰਬਰ ਉਹਨਾਂ ਨੇ ਵੀ ਪ੍ਰਾਪਤ ਕੀਤੇ ਨੇ ਤੇ ਕਾਰਤਿਕ ਅੱਠਵੀਂ ਕਲਾਸ ਵਿੱਚੋਂ ਛੇ ਸੌ ਦੇ ਵਿੱਚੋਂ ਪੰਜ ਸੌ ਉਨਾਨਵੇਂ ਨੰਬਰ ਪ੍ਰਾਪਤ ਕਰਕੇ ਮੈਰਿਟ ਵਿੱਚ ਆਏ ਨੇ। ਤੇ ਅੱਜ ਸਕੂਲ ਦੇ ਵਿੱਚ ਵਿਆਹ ਵਰਗਾ ਮਾਹੌਲ ਆ, ਜਿੱਥੇ ਪੱਤਰਕਾਰ ਭਾਈਚਾਰਾ ਵੱਡੀ ਗਿਣਤੀ ਵਿੱਚ ਪਹੁੰਚਿਆ ਹੈ ਤੇ ਢੋਲ ਧਮੱਕੇ ਨਾਲ ਬੈਂਡ ਦੇ ਵਿੱਚ ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਮਾਪਿਆਂ ਨੂੰ ਸਕੂਲ ਦੇ ਵਿੱਚ ਲਿਆਂਦਾ ਗਿਆ ਤੇ ਇੱਥੇ ਲਿਆ ਕੇ ਇਹਨਾਂ ਦਾ ਸਨਮਾਨ ਕੀਤਾ ਗਿਆ।
ਮੰਨਤ ਬੇਟਾ ਅੱਗੇ ਆਓ। ਪ੍ਰਿੰਸੀਪਲ ਸਾਹਿਬ ਪਾਓ ਜੀ, ਕਰ ਲਈ ਕਰੋ ਜੀ। ਹਾਂਜੀ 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 ਬਿਲਕੁਲ ਬਿਲਕੁਲ।
ਇੱਧਰ ਮੂੰਹ ਕਰ ਲਾ ਥੋੜਾ, ਹਾਂ ਇੱਧਰ ਮੂੰਹ ਕਰ ਲਾ।
ਹਾਂਜੀ, ਕਲੈਪਿੰਗ ਸਾਰੇ ਜਣੇ ਕਲੈਪਿੰਗ ਕਰ ਦਿਓ ਜੀ। ਮਿੱਠਾ ਮੂੰਹ ਕਰਾਓ ਜੀ ਨਾਲ। ਤਾੜੀਆਂ ਫੇਰ ਜੀ ਮਿੱਠਾ ਮੂੰਹ ਹੁੰਦੇ ਤੇ ਜੀ। ਜ਼ੋਰਦਾਰ ਕਲੈਪਿੰਗ। ਚੈਕਿੰਗ ਮਹਿਕ ਬੇਟੇ ਮੋਬਾਈਲ ਫੜਾਓ ਕਿਸੇ ਨੂੰ ਹੋਰ। ਮੋਬਾਈਲ ਫੜੋ ਜੀ। ਹਾਂਜੀ ਸਵੀਟ ਸਾਹਿਬ, ਸਵੀਟ ਸਾਹਿਬ ਜੀ ਗੱਲ ਹੀ ਕਰ ਦਿਓ। ਮਿੱਠਾ ਮੂੰਹ ਕਰਾਓ ਜੀ। ਕਲੈਪਿੰਗ ਜ਼ੋਰਦਾਰ ਬੱਚੇ। ਲੱਭੂ ਫੜਾਓ। ਹਾਂਜੀ ਹਾਂਜੀ ਸ਼ਾਬਾਸ਼। ਕਲੈਪਿੰਗ ਜੀ, ਕਲੈਪਿੰਗ ਕਲੈਪਿੰਗ ਬੇਟੇ। ਤੀਸਰਾ ਬੱਚਾ ਅੱਠਵੀਂ ਕਲਾਸ ਵਾਲਾ ਜੀ ਕਾਰਤਿਕ ਅੱਗੇ ਆਊਗਾ ਜੀ ਦੌੜ ਕੇ। ਸ਼ਾਬਾਸ਼। ਲਕਸ਼ ਮੈਡਮ ਜੀ, ਲਓ ਜੀ ਪਿਆਰ ਬੱਚੇ ਨੂੰ। ਵੈਰੀ ਗੁੱਡ, ਸ਼ਾਬਾਸ਼। ਬੈਠਾ ਜੀ।
ਅੱਜ ਤਿੰਨੇ ਬੱਚੇ ਆਜੋ, ਤਿੰਨੇ ਬੱਚੇ ਆਜੋ।
ਦੋ ਤਿੰਨੇ ਬੱਚੇ ਆਓ ਬੇਟੇ। ਮੰਨਤ, ਮੰਨਤ ਇੱਧਰ ਆ ਪੁੱਤ, ਨੇੜੇ ਆ।
ਮੰਨਤ ਆਏ ਤੇ ਨਾਲ ਨਾਲ ਹੋ ਸਰ, ਸਰ ਹੋ ਜਾਓ ਨਾਲ ਸਰ।
ਤਿੰਨੇ ਬੱਚੇ ਖੜੋ ਜੀ ਕੋਲੇ ਆ ਕੇ। ਆ ਪ੍ਰਿੰਸੀਪਲ ਸਾਹਿਬ ਕਲੈਪਿੰਗ ਜੀ, ਕਲੈਪਿੰਗ ਕਲੈਪਿੰਗ। ਬਾਅਦ ਕਰਾਂਗੇ ਜੀ, ਬਾਅਦ 'ਚ ਕਰਾਂਗੇ ਇੱਕ ਫੋਟੋ ਥੋੜੀ ਸਨਮਾਨ ਦੇਣਾ ਬੱਚਿਆਂ ਨੂੰ। ਹਾਂਜੀ, ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਸਾਡੇ ਸਕੂਲ ਆਫ ਐਮੀਨੈਂਸ ਦੇ ਦੋ ਵਿਦਿਆਰਥੀ ਇਕੱਠੇ, ਜਿਨ੍ਹਾਂ ਦੀ ਇੱਕੋ ਮੈਰਿਟ ਹੈ, ਚਾਰ ਸੌ ਸਤਾਸੀ ਅੰਕ ਪੰਜ ਸੌ ਵਿੱਚੋਂ ਪ੍ਰਾਪਤ ਕੀਤੇ ਨੇ ਤੇ ਦੋਏ ਬੱਚੇ ਇੱਕ ਕਮਰਸ ਵਿਭਾਗ ਦਾ ਵਿੱਚੋਂ ਆਇਆ ਮੈਰਿਟ ਦੇ ਵਿੱਚ ਔਰ ਦੂਸਰਾ ਬੱਚਾ ਜਿਹੜਾ ਸਾਡਾ ਨਾਨ ਮੈਡੀਕਲ ਦੇ ਵਿੱਚੋਂ ਸੇਮ ਨੰਬਰ ਲੈ ਕੇ ਪ੍ਰਿੰਸੀਪਲ ਸਰ ਤੋਂ ਇਨਾਮ ਪ੍ਰਾਪਤ ਕਰ ਰਹੇ ਨੇ। ਦੋਏ ਬੱਚੇ ਸੇਮ ਇਕੱਠੇ ਆਉਣਗੇ, ਮੰਨਤ ਵੀ ਮਹਿਕ ਵੀ ਦੋਏ ਇਕੱਠੇ ਬੱਚੇ ਹੋਣਗੇ ਨਾਲ, ਉੱਥੇ ਚਲੇ ਜਾਣਗੇ।
ਤੇ ਦੋਵੇਂ ਬੱਚਿਆਂ ਵਾਸਤੇ ਜ਼ੋਰਦਾਰ ਕਲੈਪਿੰਗ ਕਰਨਗੇ। ਅੱਜ
ਪੇਰੈਂਟਸ ਚਲੇ ਜਾਓ ਉਹਨਾਂ ਦੀ ਨਾਲ।
ਕਰਦੇ ਹਾਂ ਸਰ ਜੀ, ਕਰਦੇ। ਮੈਡਲ ਵੀ ਪਾਓ ਜੀ ਨਾਲ। ਪ੍ਰਿੰਸੀਪਲ ਸਾਹਿਬ ਵੱਲੋਂ ਰਿਜ਼ਲਟ ਦੀ ਖੁਸ਼ੀ ਦੇ ਵਿੱਚ ਇਕਵੰਜਾ ਇਕਵੰਜਾ ਸੌ ਰੁਪਇਆ ਤਿੰਨੇ ਬੱਚਿਆਂ ਨੂੰ ਜਿਹੜਾ ਹੈਗਾ ਮਾਣ ਵਜੋਂ ਦਿੱਤਾ ਜਾ ਰਿਹਾ। ਇੱਕ ਮੈਡਲ,
ਬੱਚੇ, ਇੱਕ ਮਿੰਟ ਮਾੜਾ ਪਲੀਜ਼।
ਇੱਕ ਮੈਡਲ ਤੇ ਨਾਲ ਮੋਮੈਂਟੋ ਤੇ ਇਕਵੰਜਾ ਸੌ ਰੁਪਇਆ ਪ੍ਰਿੰਸੀਪਲ ਸਾਹਿਬ ਵੱਲੋਂ ਦੋਨੇ ਬੱਚ- ਦੋਨੇ ਬੱਚਿਆਂ ਨੂੰ ਫੜਾ ਦਿਓ ਸਰ ਜੀ।
ਪਹਿਲਾਂ ਹੀ ਫੜਾ, ਦੋਨਾਂ ਨੂੰ ਫੜਾ ਦਿਓ।
ਇਕਵੰਜਾ ਇਕਵੰਜਾ ਦੋਨੇ ਬੱਚਿਆਂ ਨੂੰ ਫੜਾਓ ਜੀ।
ਆ ਬੱਚੇ, ਇੱਧਰ ਨੂੰ।
ਇੱਧਰ ਦੇਖੋ ਜੀ। ਮੈਡਲ ਦੀ ਮੈਡਲ ਵੀ ਪਾਓ ਸਰ। ਤੀਸਰਾ ਬੱਚਾ ਅੱਠਵੀਂ ਕਲਾਸ ਦਾ, ਜਿਹਨੇ ਸਾਡੇ ਸਕੂਲ ਦਾ ਬਹੁਤ ਵੱਡਾ ਮਾਣ ਵਧਾਇਆ, ਉਹ ਹੈ ਕਾਰਤਿਕ, ਜਿਸ ਨੇ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਨੌਵੀਂ ਕਲਾਸ 'ਚ ਦਾਖਲਾ ਲੈਣ ਦੇ ਲਈ ਸਕੂਲ ਆਫ ਐਮੀਨੈਂਸ ਵਿੱਚ ਜ਼ਿਲ੍ਹੇ ਵਿੱਚੋਂ ਪਹਿਲੀ ਪੋਜੀਸ਼ਨ ਪ੍ਰਾਪਤ ਕੀਤੀ। ਅੱਜ ਫੇਰ ਉਸ ਵਿਦਿਆਰਥੀ ਨੇ ਸਾਡੇ ਅੱਠਵੀਂ ਕਲਾਸ ਵਿੱਚੋਂ ਮੈਰਿਟ ਦੇ ਵਿੱਚ ਆਪਣਾ ਨਾਮ ਚਮਕਾ ਕੇ ਸਕੂਲ ਦਾ ਨਾਮ ਉੱਚਾ ਕੀਤਾ ਹੈ। ਉਸ ਵਿਦਿਆਰਥੀ ਨੂੰ ਵੀ ਸਨਮਾਨ ਤੇ ਇਕਵੰਜਾ ਸੌ ਰੁਪਇਆ ਪ੍ਰਿੰਸੀਪਲ ਸਾਹਿਬ ਵੱਲੋਂ ਦਿੱਤਾ ਜਾ ਰਿਹਾ। ਸਮੁੱਚੇ ਬੱਚਿਆਂ ਦੇ ਜਿੰਨੇ ਵੀ ਮਾਤਾ ਪਿਤਾ ਆਏ ਨੇ, ਉਹ ਵਧਾਈ ਦੇ ਹੱਕਦਾਰ ਨੇ, ਵਧਾਈ ਦੇ ਹੱਕਦਾਰ ਨੇ। ਉਹ ਲੋਕ ਜਿਨ੍ਹਾਂ ਨੇ ਇਹਨਾਂ ਬਹੁਤ ਹੀ ਚਮਕਦੇ ਸਿਤਾਰਿਆਂ ਨੂੰ ਉਹਨਾਂ ਦੇ ਅਧਿਆਪਕਾਂ ਨੇ ਚਮਕਾਇਆ, ਸਾਰਾ ਸਟਾਫ ਵਧਾਈ ਦਾ ਪਾਤਰ ਹੈ। ਅੱਜ ਸਕੂਲ ਆਫ ਐਮੀਨੈਂਸ ਫੁੱਲਿਆ ਨਹੀਂ ਸਮਾ ਰਿਹਾ ਕਿ ਪ੍ਰਿੰਸੀਪਲ ਤੇ ਉਹਦਾ ਪੂਰਾ ਸਟਾਫ ਇਹਨਾਂ ਬੱਚਿਆਂ ਨੂੰ ਸਨਮਾਨ ਦੇ ਕੇ ਖੁਸ਼ੀ ਮਹਿਸੂਸ ਕਰ ਰਿਹਾ। ਰਾਜ ਜਸਵੀਰ ਸਿੰਘ ਜੀ ਕਮਰਸ ਵਿਭਾਗ ਦੇ ਮੁਖੀ ਨੇ, ਇਹਨਾਂ ਦੀ ਬਦੌਲਤ ਅੱਜ ਬੱਚੇ ਸਾਡੇ ਲਗਾਤਾਰ ਪੋਜੀਸ਼ਨਾਂ 'ਚ ਆ ਰਹੇ ਨੇ।
ਤੁਸੀਂ ਅੱਠਵੀਂ ਕਲਾਸ ਦੇ ਵਿੱਚੋਂ ਜ਼ਿਲ੍ਹੇ ਦੇ ਵਿੱਚੋਂ ਮੈਰਿਟ ਦੇ ਵਿੱਚ ਆਏ ਹੋ ਔਰ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਤੁਸੀਂ ਜ਼ਿਲ੍ਹੇ ਵਿੱਚੋਂ ਮੈਰਿਟ ਦੇ ਵਿੱਚ ਇਲਾਵਾ ਪਹਿਲੇ ਨੰਬਰ ਤੇ ਆਏ ਸੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਅਨੁਭਵ ਬਾਰੇ?
ਮੈਂ ਕਾਰਤਿਕ ਕੁਮਾਰ, ਸਕੂਲ ਆਫ ਐਮੀਨੈਂਸ ਅਮਲੋਹ ਦਾ ਵਿਦਿਆਰਥੀ ਹਾਂ। ਮੈਂ ਪੰਜਾਬ ਦੀ ਮੈਰਿਟ ਵਿੱਚ ਇਲੈਵਨਥ ਰੈਂਕ ਪ੍ਰਾਪਤ ਕੀਤੀ ਹੈ। ਮੈਂ ਅੱਗੇ ਜਾ ਕੇ I S I S officer ਬਣਨਾ ਚਾਹੁੰਦਾ ਅਤੇ ਮੈਂ ਅੱਗੇ ਵੀ ਇਸ ਸਕੂਲ ਵਿੱਚ ਆਪਣੀ ਪੜ੍ਹਾਈ ਜਾਰੀ ਰੱਖੂੰਗਾ। ਇਸ ਸਕੂਲ ਦੇ ਟੀਚਰਸ ਦੇ ਹੈਲਪ ਦੇ ਨਾਲ ਮੈਂ ਅੱਗੇ ਵੀ ਇਹੋ ਜਿਹੀ ਅਚੀਵਮੈਂਟਸ ਪ੍ਰਾਪਤ ਕਰਦਾ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜਾ ਆਏ ਆ, ਉਹਦੇ ਵਿੱਚ ਤੁਸੀਂ ਮੈਰਿਟ ਦੇ ਵਿੱਚ ਆਏ ਹੋ। ਮੰਨਤ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਮੰਨਤਪ੍ਰੀਤ ਕੌਰ ਹੈ। ਮੈਂ ਸਕੂਲ ਆਫ ਐਮੀਨੈਂਸ ਅਮਲੋਹ ਦੀ ਵਿਦਿਆਰਥਣ ਹਾਂ। ਮੈਂ ਸਟੇਟ ਵਿੱਚੋਂ ਚੌਦ੍ਹਵਾਂ ਰੈਂਕ ਪ੍ਰਾਪਤ ਕੀਤਾ ਹੈ ਮੈਰਿਟ ਵਿੱਚੋਂ, ਜਿਸ ਦੀ ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਇਹ ਖੁਸ਼ੀ ਮੇਰੀ ਟੀਚਰਸ ਦੀ ਸਪੋਰਟ ਦੇ ਨਾਲ ਹੀ ਮੈਨੂੰ ਪ੍ਰਾਪਤ ਹੋਈ ਹੈ। ਮੈਨੂੰ ਹਮੇਸ਼ਾ ਮੇਰੇ ਟੀਚਰਸ ਨੇ ਹਮੇਸ਼ਾ ਸਪੋਰਟ ਕਰਿਆ ਹੈ। ਸਕੂਲ ਦੇ ਵਿੱਚ ਆ ਕੇ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ, ਇਹ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਸਾ ਇਹ ਸਕੂਲ ਵਿੱਚ ਆਉਣ ਦਾ ਬਹੁਤ ਸਾਰੇ ਬੱਚਿਆਂ ਦਾ ਸੁਪਨਾ ਹੈ, ਜੋ ਕਿ ਮੈਰਿਟ ਕਰਕੇ ਕਿਤੇ ਨਾ ਕਿਤੇ ਰਹਿ ਜਾਂਦਾ। ਪਰ ਮੇਰੀ ਮੈ ਮੈਨੂੰ ਮੈਰਿਟ ਪ੍ਰਾਪਤ ਹੋਈ ਅਤੇ ਮੈਨੂੰ ਇਹ ਸਕੂਲ ਦੇ ਵਿੱਚ ਪੜ੍ਹਨ ਦਾ ਮੌਕਾ ਮਿਲਿਆ, ਇਸ ਲਈ ਮੈਂ ਬਹੁਤ ਖੁਸ਼ ਹਾਂ ਅਤੇ ਮੈਂ ਆਪਣੇ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਗੋਂ ਲਈ ਤੁਸੀਂ ਕੀ ਬਣਨਾ ਚਾਹੋਗੇ?
ਮੈਂ ਹੁਣ ਸੀ ਏ ਦੀ ਤਿਆਰੀ ਕਰਨਾ ਚਾਹੁੰਦੀ ਹਾਂ ਅਤੇ ਆਪਣੇ ਸਕੂਲ ਦਾ ਅਤੇ ਅੱਗੇ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੀ ਸਟੇਟ ਦਾ ਨਾਮ ਰੌਸ਼ਨ ਕਰਨਾ ਚਾਹੁੰਦੀ ਹਾਂ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜੇ ਆਏ ਆ ਬੇਟਾ ਜੀ। ਮੈਹਕ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਨਤੀਜਿਆਂ ਬਾਰੇ?
ਬਹੁਤ ਵਧੀਆ ਆਏ ਨੇ। ਮੇਰਾ ninety seven point four percent rank ਹੈ ਅਤੇ ਸਾਰੇ ਸਕੂਲ ਕਰਕੇ ਹੋਇਆ। ਇੱਥੇ ਟੀਚਰਸ ਬਹੁਤ ਵਧੀਆ ਨੇ, ਸਾਨੂੰ ਬਹੁਤ ਤਿਆਰੀ ਕਰਾਉਂਦੇ ਸੀਗੇ, ਐਕਸਟਰਾ ਟਾਈਮ ਵੀ ਲਗਵਾਉਂਦੇ ਸੀਗੇ ਸਾਡਾ, ਠੀਕ ਹੈ। ਅਤੇ ਫਿਰ ਮੇਰਾ ਚੌਦ੍ਹਵਾਂ ਰੈਂਕ ਆਇਆ ਪੂਰੇ ਜ਼ਿਲ੍ਹੇ 'ਚ, ਨੋਨ ਮੈਡੀਕਲ ਸੀਗੀ ਮੇਰੇ ਕੋਲ ਅਤੇ ਮੈਨੂੰ ਸਕੂਲ ਆਫ ਐਮੀਨੈਂਸ 'ਚ ਪੜ੍ਹਨ ਦਾ ਮੌਕਾ ਮਿਲਿਆ, ਇਹ ਮੇਰੇ ਲਈ ਬਹੁਤ ਵਧੀਆ, ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ।
ਆਉਣ ਵਾਲੇ ਸਮੇਂ 'ਚ ਤੁਸੀਂ ਕੀ ਬਣਨਾ ਚਾਹੋਗੇ?
ਮੈਂ ਸੋਫਟਵੇਅਰ ਇੰਜੀਨੀਅਰ ਬਣਨਾ ਚਾਹੁੰਦੀ ਹਾਂ, ਬੀਟੈਕ ਕਰਨੀ ਚਾਹੁੰਦੀ ਹਾਂ ਇਸ ਤੋਂ ਅੱਗੇ।
ਹਾਂਜੀ।
ਬੈਸਟ ਆਫ ਲੱਕ ਜੀ।
Thank you.
Punjab school ਸਿੱਖਿਆ ਬੋਰਡ ਦੇ ਪ੍ਰਿੰਸੀਪਲ ਸਰ, ਨਤੀਜੇ ਆਇਆ ਹੈ, ਇਹਦੇ ਬਾਰੇ ਤੁਸੀਂ ਆਪਣਾ ਅਨੁਭਵ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ।
ਜਦੋਂ ਤੋਂ ਮੈਂ ਇਸ ਸਕੂਲ ਨੂੰ ਜੁਆਇਨ ਕੀਤਾ ਤੇ ਕਾਫੀ ਇੰਪਰੂਵਮੈਂਟ ਹੁੰਦੀ ਗਈ ਸਾਡੀ, ਤੇ ਹੁਣ ਸਾਡੇ ਬਾਰ੍ਹਵੀਂ ਦੇ ਦੋ ਵਿਦਿਆਰਥੀ, ਇੱਕ ਨਾਨ ਮੈਡੀਕਲ ਚੋਂ ਅਤੇ ਇੱਕ ਕਮਰਸ ਗਰੁੱਪ ਚੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਵਿੱਚ ਆਏ ਨੇ, ਜਿਨ੍ਹਾਂ ਨੇ ਇਸ ਸਕੂਲ ਦਾ ਜਿਹੜਾ ਨਾਮ ਆ ਉਹ ਪੰਜਾਬ ਲੈਵਲ 'ਤੇ ਚਮਕਾਇਆ ਹੈ। ਤੇ ਇਸੇ ਤਰ੍ਹਾਂ ਹੀ ਸਾਡਾ ਇੱਕ ਵਿਦਿਆਰਥੀ ਆ ਕਾਰਤਿਕ, ਅੱਠਵੀਂ ਕਲਾਸ ਚੋਂ, ਉਹ ਵੀ ਪੰਜਾਬ ਸਕੂਲ ਬੋਰਡ ਦੀ ਮੈਰਿਟ ਵਿੱਚ ਆਇਆ ਹੈ। ਇਹ ਪਿਛਲੇ ਹਫਤੇ ਇੱਕ ਸਕੂਲ ਆਫ ਐਮੀਨੈਂਸ ਦਾ ਅੱਠਵੀਂ ਕਲਾਸ ਦਾ ਪੇਪਰ ਹੋਇਆ ਸੀ ਨੌਵੀਂ ਦੇ ਵਿੱਚ ਦਾਖਲ ਹੋਣ ਲਈ, ਤੇ ਉਹਦੇ ਵਿੱਚ ਵੀ ਉਹਨੇ ਇੱਕ ਸੌ ਸੈਂਤੀ ਨੰਬਰ ਲੈ ਕੇ ਇੱਕ ਸੌ ਪੰਜਾਹ ਦੇ ਵਿੱਚੋਂ ਫਤਹਿਗੜ੍ਹ ਸਾਹਿਬ ਜ਼ਿਲ੍ਹੇ 'ਚੋਂ ਪਹਿਲਾ ਨੰਬਰ ਪ੍ਰਾਪਤ ਕੀਤਾ ਹੈ। ਇਸ ਤਰੀਕੇ ਨਾਲ ਸਾਡੇ ਇਹ ਵਿਦਿਆਰਥੀਆਂ ਨੇ ਸਕੂਲ ਦਾ ਨਾਮ ਚਮਕਾਇਆ ਹੈ। ਤੇ ਨਾ
ਜਿਹੜੇ ਜਿਹੜੇ ਦੋ ਬੱਚੇ ਤੁਹਾਡੇ ਨਾਨ ਮੈਡੀਕਲ ਕਮਰਸ ਵਿੱਚੋਂ ਆਏ ਨੇ, ਉਹਨਾਂ ਨੇ ਕਿੰਨੇ ਨੰਬਰ ਪ੍ਰਾਪਤ ਕੀਤੇ ਨੇ?
ਉਹਨਾਂ ਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਸਤਾਸੀ ਨੰਬਰ ਪ੍ਰਾਪਤ ਕੀਤੇ ਨੇ ਜੀ। ਤੇ ਹੋਰ ਵੀ ਸਾਡੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਇੱਕ ਇੱਕ ਨੰਬਰ ਕਰਕੇ ਮੈਰਿਟ 'ਚੋਂ ਰਹਿ ਗਏ, ਖਾਸ ਕਰਕੇ ਕਮਰਸ ਗਰੁੱਪ ਦੇ।
ਇਹਨਾਂ ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਬਸ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਇਹ ਜਿਹੜੇ ਵਿਦਿਆਰਥੀ ਨੇ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਬੁਲੰਦੀਆਂ 'ਤੇ ਪਹੁੰਚਣ, ਚੰਗੇ ਅਹੁਦਿਆਂ 'ਤੇ ਪਹੁੰਚਣ, ਤਾਂ ਕਿ ਇਹ ਆਪਣੇ ਮਾਤਾ ਪਿਤਾ ਦਾ, ਸਕੂਲ ਦਾ, ਹੋਰ ਵੀ ਇਲਾਕੇ ਦਾ ਨਾਮ ਰੌਸ਼ਨ ਕਰਨ। ਵਿਦਿਆਰਥੀਆਂ ਨੂੰ ਵਧਾਈ ਦਿੰਦਾ ਹਾਂ ਤੇ ਜਿਹੜਾ ਸਟਾਫ ਮੇਰਾ ਇਸ ਸਕੂਲ ਦਾ ਸਟਾਫ ਨੇ ਜਿਹੜੀ ਮਿਹਨਤ ਕਰੀ ਆ, ਤੇ ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ।